ਹੈਲੋ ਹਾਂਜੀ ਉਹ ਐਫਸੀ ਗਾਲ ਤੇ ਹੋਰ ਕਬੂਤਰ ਵਾਲੇ ਸਭ ਭਰਾ ਠੀਕ ਰਗਾ ਘਰ ਪਰਸਾ ਲੋਕਿਆਂ ਜਿਵੇਂ ਤੁਹਾਨੂੰ ਪਤਾ ਨਹੀਂ ਜੀ ਜਾਨਵਰਾਂ ਦਾ ਬਹੁਤ ਗਰੰਟੀ ਸੇਲ ਕਰਦੇ ਤੇ ਕੋਈ ਧੋਖਾਧੜੀ ਨਹੀਂ ਕਿਸੇ ਭਰਾ ਨਾਲ ਠੀਕ ਹੈ ਜੀ ਇਹ ਬਈ ਆਪਾਂ ਜਾਨਵਰ ਭੇਜਣ ਲੱਗੇ ਜਿਹੜੇ ਜਾਨਵਰ ਭੇਜਣ ਲੱਗੇ ਬਈਆਂ ਦੇ ਚੋਂ 5 ਦਾ ਆਪਾਂ ਬੱਚੇ ਭੇਜੇ 6 ਦਾ ਬੱਚੇ ਭੇਜਣ ਲੱਗੇ ਚੀਕੰਬਰਸਰ ਬਾਈ ਦੇ ਬੱਕ ਹੋਏ ਨੇ ਸੀ ਠੀਕ ਹੈ ਜੀ 6 ਉਹਨਾਂ ਦੇ ਬੱਚੇ ਜਿਹੜੇ ਬੱਕਾ ਸੀ ਉਹ ਭੇਜਣ ਲੱਗਿਆ ਪੰਬਸਰ ਤੇ ਇਹਨਾਂ ਵਿੱਚੋਂ ਵਾਝੇ ਇੱਕ ਆਪਾਂ ਭੇਜਣ ਲੱਗਿਆ ਪਟਿਆਲੇ 2 ਜੋੜੇ ਨਾਲ ਤੇ 2 ਨਾਰਾ ਠੀਕ ਹੈ ਜਿਹੜੇ ਨਰ ਭੇਜਣ ਲੱਗੇ ਆ ਉਹਨਾਂ ਦੇ ਇੱਕ ਧੰਨੇ ਵਾਲਾ ਨਾਲਾ ਚਟੀਆਂ ਖਾਦਾ ਇਹ ਕਹੇਗਾ ਮਿੱਕੀ ਗਾਮੀਆਂ ਨਾਲ ਲਾਲ ਚੀਨਾ ਖਟੀਆਂ ਖਾਦਾ ਨਾਲ ਠੀਕ ਹੈ ਜੀ ਤੇ ਤੁਹਾਨੂੰ ਸ਼ੌਂਕ ਕਰਾਉਣੇ ਨੇ ਇਹਦੇ ਦੋ ਜੋੜੇ ਦੇ ਦੋ ਨਰ ਭੇਜਣ ਲੱਗੇ ਆ ਲੱਗੇ ਲਗਾਏ ਜੋੜੇ ਭੇਜਣ ਲੱਗੇ ਫੁੱਲ ਗਰਤੀਆਂ ਜਨੌਰ ਦੇ ਲੱਗੇ ਹੋਣ ਠੀਕ ਹੈ ਜੀ ਆਹ ਬਈ ਨਰ ਭੇਜਣ ਲੱਗੇ ਆ ਇਹ ਮਿੱਕੀ ਗਾਮੀਆਂ ਨਾਲ ਜੋ ਕਲੂਤਰਾ ਆਪਣਾ ਖਟੀਆਂ ਖਾਦਾ ਰੱਤਾ ਠੀਕ ਹੈ ਜੀ ਦੇਖ ਸਕਦੇ ਤੁਸੀਂ ਖਟੀਆਂ ਅੱਖਾਂ ਦਾ ਨਾਰਾ ਇਹਦੇ ਨਾਲ ਜਿਹੜੀ ਮਦੀ ਲੱਗੀ ਹੋਈ ਨਹੀਂ ਆਪਣੀ ਬਈ ਸੀਰੀਅਲੇ ਕਬੂਤਰਾ ਜੋ ਲੱਗੀ ਆ ਸੀਰੀਅਲੇ ਕਬੂਤਰਾ ਜੋ ਕਾਲੀ ਲੋਕ ਤੇ ਖੱਟੀਆਂ ਅੱਖਾਂ ਦੀ ਮਦੀਨ ਲੱਗੀ ਆ ਇਹ ਆਪਣੀ ਸੀਰੀਅਲੇ ਕਬੂਤਰਾ ਜੋ ਬਈ ਠੀਕ ਹੈ ਜੀ ਦੇਖ ਸਕਦੇ ਹੋ ਫੌਲਰ ਵਾਲੇ ਜੋੜਾ ਪੈ ਜੱ ਲੱਗਿਆ ਤੇ ਦੂਜਾ ਵਾਲਾ ਜੋੜਾ ਪੈ ਜੱ ਲੱਗੇ ਬਈ ਆਪਾਂ ਲਾਲਚੀ ਨਹੀਂ ਧੰਨੇ ਵਾਲੇ ਕਬੂਤਰਾ ਦੀ ਕੂਤਰੀ ਹੈ ਜੀ ਆ ਦੇਖ ਸਕਦੇ ਤੁਸੀਂ ਲਾਲਚੀ ਨਹੀਂ ਮਦੀਨ ਧੰਨੇ ਵਾਲੇ ਕਬੂਤਰਾ ਜੋ ਇਹ ਮਦੀਨ ਹੈ ਜੀ ਠੀਕ ਹੈ ਜੀ ਤੇ ਜਿਹੜਾ ਇਹਦੇ ਨਾਲ ਨਰ ਲੱਗਾ ਦਾ ਜੀ ਉਹ ਸ਼ਾਕ ਆ ਕਾਕਲੇ ਕਬੂਤਰਾਂ ਦੀ ਦਰ ਲੱਗਿਆ ਹੋਇਆ ਤਾਂ ਨਲੀ ਕਬੂਤਰ ਹੀ ਆ ਕਾਕਲੇ ਕਬੂਤਰ ਠੀਕ ਹੈ ਜੀ ਆ ਦੇਖ ਸਕਦੇ ਤੁਸੀਂ ਇਹ ਸ਼ਾਕ ਆ ਨਾਰਾ ਜਿਹੜਾ ਇਹ ਕਾਕਲੇ ਕਬੂਤਰਾਂ ਜਿਹਾ ਆਪਣਾ ਠੀਕ ਹੈ ਜੀ ਤੇ ਇਹਦੇ ਨਾਲ ਜਿਹੜਾ ਦੂਜਾ ਨਾਰ ਭੇਜੇ ਲੱਗੇ ਇਹ ਵੀ ਬਈ ਆਪਣਾ ਧੰਨੇ ਵਾਲੇ ਕਬੂਤਰਾਂ ਦੀ ਚਿੱਟੀਆਂ ਅੱਖਾਂ ਦਾ ਲਾਲ ਚੀਨਾ ਨਾਰਾ ਦੇਖ ਸਕਦੇ ਤੁਸੀਂ ਠੀਕ ਚਿੱਟੀਆਂ ਅੱਖਾਂ ਲਾਲ ਚੀਨਾ ਨਾਰਾਇਤਾ ਨੇਲੇ ਕਬੂਤਰਾਂ ਜਿਹਾ ਬਈ ਠੀਕ ਹੈ ਜੀ ਆ ਦੇਖ ਸਕਦੇ ਤੁਸੀਂ ਠੀਕ ਹੈ ਫੁੱਲ ਗਰੰਟੀ ਵਾਲੇ ਕਬੂਤਰ ਵੇਚ ਲੱਗੇ ਆ ਜਿਹੜਾ ਨਾਰਾ ਇੱਕ ਖੱਟੀਆਂ ਅੱਖਾਂ ਦਾ ਲਾਲ ਜੀਨਾ ਇਹ ਵੀ ਮਿੱਕੀਆਮੀ ਨਾਲੇ ਕੂਤਰਾ ਜੀ ਠੀਕ ਹੈ ਜੀ ਖੱਟੀਆਂ ਅੱਖਾਂ ਲਾਲ ਜੀਨਾ ਨਾਰਾ ਇਹ ਵੀ ਆਪਣਾ ਬਈ ਧੰਨੇ ਵਾਲੇ ਕਬੂਤਰਾਂ ਜੋ ਤੇ ਬਾਕੀ ਫੋਲਰ ਗਰੰਟੀ ਜਨਵਰ ਵੀ ਨੇ ਕਿਸੇ ਭਰਾ ਨੇ ਹੋਰ ਵੀ ਜਨਵਰ ਲੈਣੇ ਤਾਂ ਪ੍ਰਸਪਰ ਕਰ ਸਕਦਾ ਠੀਕ ਹੈ ਜੀ ਡਿਸਟ੍ਰਿਕਟ ਫਰੀਦਕੋਟ ਪਿੰਡ ਕੰਮੇਣਾ ਤੇ ਬਾਕੀ ਜਿਹੜੇ ਆ ਪਛੇ ਬੱਚੇ ਭੇਜਣ ਲੱਗੇ ਆ ਅੰਮ੍ਰਿਤਸਰ ਇਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾ ਦਿੰਨੇ ਠੀਕ ਹੈ ਜੀ ਆਹ ਛੇ ਬੱਚੇ ਆ ਬਾਈ ਜੀ ਚੀਕ ਬੱਚੇ ਠੀਕ ਹੈ ਜੀ ਆ ਦੇਖ ਸਰ ਜੀ ਆ ਟੀਰਾ ਬੱਚਾ ਜਿਹੜਾ ਹੀ ਕਾਲੀ ਗਿੱਚੀ ਵਾਲਾ ਇਹ ਸ਼ਾਹ ਆਖੇ ਕਬੂਤਰਾਂ ਜੋ ਆਪਣੇ ਕਾਕਿਆਂ ਵਾਲਿਆਂ ਚੋਂ ਆਹ ਖੱਟੀਆਂ ਦਾ ਆਪਣਾ ਸੀਰੀਅਲ ਕਬੂਤਰਾਂ ਜੋ ਦੂਜਾ ਕਾਲਸਰਾ ਜੰਟੇ ਵਾਲੇ ਕਬੂਤਰਾਂ ਦਾ ਜੀ ਠੀਕ ਹੈ ਜੀ ਜੰਟੇਲੇ ਕਬੂਤਰਾਂ ਜਿਹਾ ਤੇ ਆ ਆਪਣਾ ਵੀ ਸੀਰੀਅਲ ਕਬੂਤਰਾਂ ਜਿਹਾ ਬਾਈ ਜੀ ਤੇ ਦੇਖ ਸਕਦੇ ਹੋ ਬਈ ਬੱਚੇ ਪੂਰੇ ਵਧੀਆ ਤੰਦਰੁਸਤ ਬੱਚੇ ਪੂਰੇ ਪਲੇਵੇ ਬੱਚੇ ਔਡ ਗਏ ਛਤਰਾਂ 'ਤੇ ਬੈੰਦੇ ਆ ਵਿੱਚ ਦੋ ਤਿੰਨ ਬੱਚੇ ਤਾਂ ਔਡ ਗਏ ਵੀ ਆਉਂਦੇ ਠੀਕ ਹੈ ਇਹ ਛੇ ਬੱਚੇ ਬਾਈ ਦੀ ਬੱਕ ਹੋਈ ਸੀ ਛੇ ਦੇ ਛੇ ਬੱਚੇ ਭੇਜਣ ਲੱਗੇ ਆ ਤੇ ਬਾਕੀ ਜਿਹੜੇ ਪਟਿਆਲੇ ਭੇਜਣ ਲੱਗੇ ਜੋੜੇ ਇਹ ਜੋੜਿਆਂ ਦਾ ਵੀ ਤੁਹਾਨੂੰ ਸ਼ੌਂਕ ਕਰਾ ਦਿੰਨੇ ਠੀਕ ਦੁਬਾਰੇ ਫੇਰ ਇਹ ਜੋੜੇ ਬਈ ਆਪਾਂ ਪਟਿਆਲੇ ਭੇਜਣ ਲੱਗੇ ਠੀਕ ਹੈ